ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ SHO Samrala ਤੇ SHO Machhiwara ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਤੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਿਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ SHO ਸਮਰਾਲੇ ਨੇ ਕੱਲ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਹੁਣ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਆਹ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।